ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਜਿਹੜੇ ਹੈਗੇ ਆ ਮੈਂ ਸੂਟ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਉਹ ਪਲੇਨ ਸੂਟ ਨੇ, ਠੀਕ ਹੈ। ਡਿਜ਼ਾਈਨ ਰੈਡੀ ਕੀਤੇ ਆ ਉਹ ਡਿਫਰੈਂਟ ਡਿਫਰੈਂਟ, ਤੇ ਉਹ ਮੈਂ ਤੁਹਾਡੇ ਰੂਬਰੂ ਕਰਨ ਲੱਗੀ ਆ, ਠੀਕ ਹੈ। ਤੇ ਬਾਕੀ ਬਈ ਆਹ ਵਾਲਾ, ਆਹ ਵਾਲੀ ਡੰਮੀ ਖਾਲੀ ਕਰਨ ਵਾਲੀ ਹੈ। ਰਿੱਕੀ, ਬਣਾਉਂਗੇ ਵੀਡੀਓ ਮੇਰੀ ਸੂਟਾਂ ਵਾਲੀ? ਸੂਟਾਂ ਵਾਲੀ ਵੀਡੀਓ,
ਹਾਂ,
ਸੂਟਸ ਵਾਲੀ ਵੀਡੀਓ ਆ ਮੈਂ ਦਿਖਾ ਦਿੰਦੀ ਆ।
ਬਣਾ ਦਿੰਦੇ
ਮਸ਼ੀਨ ਵਰਕ ਰੈਡੀ ਹੋਇਆ ਸੂਟ, ਕਾਫੀ ਸਾਰੇ ਨਿਊ ਡਿਜ਼ਾਈਨ ਜਿਹੜੇ ਰੈਡੀ ਹੋਏ ਨੇ, ਉਹ ਮੈਂ ਦਿਖਾ ਦਿੰਨੀ ਆ। ਤੁਸੀਂ ਮੇਰੀ ਵੀਡੀਓ ਬਣਾ ਦਿਓ, ਠੀਕ ਹੈ। ਕਰਤੇ ਪੈਕ ਸਾਰੇ, A to Z ਦੇਖ ਲਿਆ ਸਾਰਾ ਸਮਾਨ ਕਿੰਨਾ ਕਿਵੇਂ ਆ।
ਹਾਂਜੀ ਵੀਰੇ।
ਲਓ ਬਈ, ਆਹ ਰੈੱਡ ਸੂਟ ਆਪਾਂ ਕਰਨ ਲੱਗੇ ਹਾਂ ਡਿਸਪੈਚ। ਸਾਰੇ ਦੇ ਸਾਰੇ ਰੈੱਡ ਸੂਟ ਆਪਣੇ ਬਣ ਗਏ ਆ। ਦੇਖਿਓ ਇਕੱਠੇ ਜਿਹੇ ਸੂਟ ਪਾਏ ਕਿੰਨੇ ਸੋਹਣੇ ਲੱਗਦੇ ਆ ਨਾ। ਇਹ ਲਓ ਬਈ।
ਵੀਰੇ ਬਾਹਰ ਹੀ ਹੈ, ਤੁਸੀਂ ਅੰਦਰ ਚੱਲ ਗਏ।
ਅੱਜ ਸਾਰੇ ਭੇਜ ਦੇਣੇ ਆ ਰਿੱਕੀ ਇਹ।
ਠੀਕ ਹੈ ਵੀਰੇ।
ਸਾਰੇ ਸੂਟ ਇਹ ਆਪਣੇ ਬਣ ਗਏ ਆ, ਅੱਜ ਆਪਾਂ ਇਹਨਾਂ ਨੂੰ ਡਿਸਪੈਚ ਕਰ ਦੇਣਾਗਾ, ਠੀਕ ਹੈ। ਬਾਕੀ ਤੁਸੀਂ ਜਿਹੜਾ ਮੈਂ ਕੱਲ ਸੂਟ ਪਾਇਆ ਸੀਗਾ ਬਿੰਦੀਆਂ ਵਾਲਾ ਸੂਟ, ਵਾਈਟ ਜੋਰਜੱਟ ਵਾਲਾ, ਹਨਾ, ਬਹੁਤ ਪਿਆਰ ਦਿੱਤਾ ਬਾਈ ਤੁਸੀਂ ਉਹਨੂੰ, thank you so ਮੱਚ। ਸਾਰਿਆਂ ਨੇ ਬਹੁਤ ਪਸੰਦ ਕੀਤਾ ਮੇਰਾ ਉਹ ਵਾਲਾ ਸੂਟ, ਬਹੁਤ ਜ਼ਿਆਦਾ। ਦੇਖਿਆ ਸੀ ਵੀਰਪਾਲ ਤੂੰ? ਬਹੁਤ ਜ਼ਿਆਦਾ ਸੋਹਣਾ ਬਣਿਆ ਸੀਗਾ।
ਹਾਂ। ਹਾਂਜੀ।
ਮਸ਼ੀਨ ਵਰਕ ਆ ਬਾਈ ਉਹਦੇ ਚਾਕਾਂ ਤੇ ਅੱਗੇ ਪਿੱਛੇ, ਤੇ ਇੰਨਾ ਰਿਸਪੌਂਸ ਵਧੀਆ ਆ ਰਿਹਾ ਹੈਗਾ ਨਾ, ਮੈਥੋਂ ਹਾਲੇ ਤੱਕ ਰਿਪਲਾਈ ਵੀ ਨਹੀਂ ਹੋਇਆ। ਤੇ ਇੱਕ ਤੁਹਾਡੇ ਬੁਟੀਕ ਦੇ ਰਿਲੇਟਡ ਤਿੰਨ ਚਾਰ ਕੁਐਸਚਨ ਸੀਗੇ। ਇੱਕ ਤੁਸੀਂ ਕਿਹਾ ਵੀ ਦੀਦੀ ਰਿਪਲਾਈ ਨਹੀਂ ਕਰਦੇ। ਸੌਰੀ ਬਾਈ, ਦੋ ਤਿੰਨ ਦਿਨ ਮੈਂ ਬਿਜੀ ਸੀਗੀ। ਅੱਜ ਤੋਂ ਆਪਾਂ ਤੁਹਾਡੇ ਸਾਰਿਆਂ ਦੇ ਰਿਪਲਾਈ ਕਰਦੇ। ਇੱਕ ਤਾਂ ਪਤਾ ਕੀ ਆ ਰਿੱਕੀ, ਜਿਵੇਂ ਅੱਜ ਮੈਂ ਰਿਪਲਾਈ ਕਰਤੇ, ਕੱਲ੍ਹ ਨੂੰ ਫੇਰ ਉਨੇ ਇਕੱਠੇ ਹੋ ਜਾਂਦੇ ਆ, ਪਰਸੋਂ ਨੂੰ ਫੇਰ ਉਨੀ, ਡੇਲੀ ਡੇਲੀ ਰਿਪਲਾਈ ਕਰਨਾ ਪੈਂਦਾ ਗਾ, ਆਹ ਚੱਕਰ ਆ। ਬਟ ਕੋਈ ਗੱਲ ਨਹੀਂ, ਆਪਾਂ ਤੁਹਾਡੇ ਟਾਈਮ ਟੂ ਟਾਈਮ ਰਿਪਲਾਈ ਕਰਿਆ ਕਰਾਂਗੇ, ਠੀਕ ਆ। ਟਾਈਮ ਟੂ ਟਾਈਮ ਰੈਡੀ ਹੋ ਕੇ ਚੀਜ਼ ਆਵੇ ਤਾਂ ਵਧੀਆ ਵੀ ਲੱਗਦਾ। ਨੈਕਸਟ ਆਉਣ ਵਾਲੇ ਸੀਜ਼ਨ ਦੇ ਵਿੱਚ ਤਾਂ ਬਾਈ ਇਹ ਚੀਜ਼ ਬਣਾ ਲੈਣੀ ਆ ਆਪਾਂ, ਠੀਕ ਹੈ। ਇਸ ਵਾਰ ਕਾਫੀ ਕਲਾਇੰਟਸ ਦੇ ਸੂਟ ਜਿਹੜੇ ਹੈਗੇ ਸੀਗੇ ਉਹ ਲੇਟ ਹੋ ਗਏ ਸੀਗੇ ਸਰਵਿਸ ਦੀ ਵਜ੍ਹਾ ਕਰਕੇ, ਕੁਝ ਹੋਰ ਟੈਕਨੀਕਲ ਪ੍ਰੋਬਲਮਸ ਸੀਗੀਆਂ, ਠੀਕ ਆ। ਬਟ ਨੈਕ ਆਉਣ ਵਾਲੇ ਸੀਜ਼ਨ ਦੇ ਵਿੱਚ ਇਹ ਸੋਚਿਆ ਵੀ ਅਗਲਿਆਂ ਨੂੰ ਘੱਟੋ ਘੱਟ ਹਫ਼ਤਾ ਪਹਿਲਾਂ ਸੂਟ ਮਿਲੇ, ਐਦਾਂ ਦਾ ਸਿਸਟਮ ਕ੍ਰੀਏਟ ਕਰਨਾ ਵੀ ਅਗਲਿਆਂ ਨੂੰ ਹਫ਼ਤਾ ਪਹਿਲਾਂ ਸੂਟ ਮਿਲ ਜੇ, ਵੀ ਲੇਟ ਨਾ ਹੋਵੇ ਜਮਾਂ ਵੀ, ਠੀਕ ਹੈ। ਤਾਂ ਸੌਰੀ ਬਾਈ ਜਿਨ੍ਹਾਂ ਨੂੰ ਲੇਟ ਮਿਲੇ, ਹਨਾ। ਤੇ ਬਾਕੀ ਚਲੋ ਹੁਣ ਆਪਾਂ ਆਹ ਵਾਲੇ ਸੂਟ ਆ ਜਿਹੜੇ ਜਿੰਨੇ ਇਹ ਡਿਸਪੈਚ ਕਰ ਦਈਏ, ਡਿਸਪੈਚ ਕਰਕੇ ਭੇਜੀਏ, ਠੀਕ ਹੈ। ਨਾਲੇ ਇਹਦੀ ਫੋਟੋ ਵੀਡੀਓ ਜਿਹੜੀ ਇੰਸਟਾ ਵਾਸਤੇ ਆਪਾਂ ਫੋਟੋ ਵੀਡੀਓ ਬਣਾਉਣੀ ਆ ਉਹ ਬਣਾ ਲਈਏ ਕਿ ਨਹੀਂ। ਤੇ ਹੋਰ ਕੋਈ ਨਵਾਂ ਸੂਟ ਜਿਹੜਾ ਆਪਾਂ ਨਾ ਦਿਖਾਇਆ ਹੋਵੇ? ਆਹ ਤਾਂ ਮੈਂ ਦਿਖਾਤੇ ਸਾਰੇ। ਕੋਈ ਹੈਗਾ ਇਹ ਜਾਂ ਉੱਧਰ ਚੈੱਕ ਕਰ ਲਾ, ਕੋਈ ਨਵਾਂ ਬਣਿਆ ਹੋਵੇ, ਵਰਕ ਵੁਰਕ ਹੋਇਆ ਹੋਵੇ।
ਆਹ ਵਾਲਾ ਦਿਖਾਤਾ ਸੀ।
ਕਿਹੜਾ? ਇਹ ਦਿਖਾਤਾ, ਇਹ ਵੀ ਦਿਖਾਤਾ, ਆ ਵੀ ਦਿਖਾਤਾ। ਇਹ ਕੋਰੀਅਰ ਵੀ ਕਰ ਹੀ ਦਿੰਨੇ ਆ ਅੱਜ। ਆ ਫੜ, ਇਹਨਾਂ ਨੂੰ ਕੋਰੀਅਰ ਵੀ, ਆ ਵੀ ਕੋਰੀਅਰ ਕਰਨਾ, ਰੱਖ ਰੱਖ, ਆ ਵੀ ਕੋਰੀਅਰ ਕਰਨਾ, ਰੱਖ।
ਆਹ ਫੁਲਕਾਰੀ ਬਣਾਉਣ ਵਾਲਾ। ਆਹ ਤੁਹਾਡਾ।
ਆਹ ਸਲਵਾਰ। ਅੰਕਲ ਨੂੰ ਵੀ ਫੋਨ ਕਰੋ ਰਿੱਕੀ, ਫੜਾ ਕੇ ਜਾਣਗੇ ਕੱਪੜਾ ਸਮਾਨ। ਆ ਵੀ ਪੁੱਤ ਲੈ,
ਲੈ ਕੇ ਆਏ ਹੋ ਬਿੰਦੀ ਵਾਲਾ ਵਾਈਟ ਸੂਟ?
ਆ ਵੀ ਆਪਾਂ ਨਾ ਲੈ ਕੇ ਨਹੀਂ ਆਈ ਬਿੰਦੀਆਂ ਵਾਲਾ। ਇਹਨੂੰ ਹੁਣ ਚਾਅ ਹੋ ਗਿਆ ਵੀ ਪਹਿਲਾਂ ਮੈਂ ਪਾਵਾਂ ਬਿੰਦੀਆਂ ਵਾਲਾ ਵਾਈਟ ਸੂਟ।
ਮੈਂ ਤਾਂ ਸੋਚਿਆ ਵੀ ਆ ਕੀ ਸੱਪ ਜਿਹਾ ਕੱਢਤਾ ਸੂਟ ਚਿੱਟਾ ਜਿਹਾ ਪਾ ਕੇ।
ਤੈਨੂੰ ਪਤਾ ਨਹੀਂ ਸੀ ਨਾ ਉਹ ਸੂਟ ਬਾਰੇ? ਕਿੰਨਾ ਸੋਹਣਾ ਬਣਿਆ, ਜਿਵੇਂ ਮੈਂ ਤੈਨੂੰ ਦੱਸਿਆ ਸੀ, ਵਰਕ ਕਰਾਇਆਗਾ ਚਾਕਾਂ ਤੇ ਅੱਗੇ ਪਿੱਛੇ।
ਉਹ ਵਰਕ ਕਰਾਇਆ ਸੀਗਾ, ਇਨੀਸ਼ੀਅਲੀ ਵਰਕ ਕਰਤਾ ਸੀਗਾ।
ਹਾਂ, ਇਹਨੇ ਦੇਖਿਆ ਨਹੀਂ ਸੀ, ਇਹਨੂੰ ਪਤਾ ਨਹੀਂ ਸੀ ਉਹ ਸੂਟ ਬਾਰੇ।
ਮੈਂ ਤਾਂ ਹੀ ਤਾਂ ਕਿਹਾ, ਮੈਂ ਕਿ ਇਹ ਕਿਵੇਂ ਸੱਪ ਜਿਹਾ ਕਰਤਾ।
ਲਓ ਬਈ, ਆਹ ਵਾਲੇ ਸੂਟ ਵੀ ਅੱਜ ਆਪਾਂ ਡਿਸਪੈਚ ਕਰਦੇ ਹਾਂ, ਇਹ ਵੀ ਡਿਸਪੈਚ ਕਰਕੇ ਭੇਜ ਦਈਏ। ਠੀਕ ਹੈ ਜੀ। ਤੇ ਬਾਕੀ ਆਹ ਸੂਟ ਵੀ ਆਪਣੇ ਰੈਡੀ ਪਏ ਆ, ਇਹ ਵੀ ਆਪਾਂ ਹੁਣ ਅੱਜ ਡਿਸਪੈਚ ਕਰ ਦਈਏ, ਜਿਨ੍ਹਾਂ ਜਿਨ੍ਹਾਂ ਦੇ ਵੀ ਕਰਨ ਵਾਲੇ ਆ ਰਹਿ ਨਾ ਜਾਣ। ਠੀਕ ਹੈ, ਇਹ ਆਪਣਾ ਕੰਮ ਆ ਜਿਹੜਾ ਇਹ ਅੱਜ ਕੰਪਲੀਟ ਹੋ ਗਿਆ। ਤੇ ਚਲੋ ਜੀ, ਹੁਣ ਆਪਾਂ ਡਿਸਪੈਚ ਕਰ ਦਈਏ, ਫਿਰ ਤੁਹਾਨੂੰ ਮੈਂ ਹੋਰ ਜਿਹੜੇ ਡਿਜ਼ਾਈਨ ਆ ਉਹ ਦਿਖਾ ਦੂੰ।
ਬੁਟੀਕ ਵਾਲਾ ਬੋਲ ਰਹਾ ਹੂੰ।
ਲਓ ਬਈ, ਆਹ ਯੈਲੋ ਸੂਟ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਸੀ, ਇਹ ਵੀ ਡਿਸਪੈਚ ਕਰਨ ਵਾਲਾ, ਇਹ ਵੀ ਭੇਜ ਦਈਏ ਆਪਾਂ। ਕੱਲ੍ਹ ਨੂੰ ਆਪਣੇ ਹੋਰ ਨਵੇਂ ਤੋਂ ਨਵੇਂ ਸੂਟ ਆ ਜਿਹੜੇ ਉਹ ਤਿਆਰ ਹੋ ਜਾਣਗੇ। ਆ ਔਰੇਂਜ ਸੂਟ ਆ ਨਾ ਜਿਹੜੇ, ਇਹ ਕੱਲ੍ਹ ਨੂੰ ਬਣ ਜਾਣੇ ਆ, ਤਾਂ ਇਹ ਮੈਂ ਕੱਲ੍ਹ ਨੂੰ ਤੁਹਾਨੂੰ ਨਾ ਬਣੇ ਹੋਏ ਦਿਖਾਉਂਗੀ ਵੀ ਕਿੰਨੇ ਘੈਂਟ ਲੱਗਣਗੇ ਬਣੇ ਹੋਏ। ਠੀਕ ਹੈ, ਫਿਰ ਤੁਸੀਂ ਇਹਨਾਂ ਦਾ ਵੀ ਆਰਡਰ ਦੇ ਸਕਦੇ ਹੋ। ਹਾਂਜੀ ਬਾਈ, ਇੱਕ ਆਹ ਵਾਲਾ ਸੂਟ ਆ ਖਾਦੀ ਸਿਲਕ ਦੇ ਉੱਤੇ, ਪਲੇਨ ਸੂਟ ਆ ਜਮਾ, ਗੋਲ ਘੇਰਾ, ਠੀਕ ਹੈ। ਤੇ ਨੈਕ ਆ ਜਿਹੜਾ ਇਸ ਤਰ੍ਹਾਂ ਡਿਜ਼ਾਈਨ ਕੀਤਾ ਆਪਾਂ, ਜਿਹੜਾ ਹੈਗੀ ਆ ਬਾਂਹ ਉਹ ਬੈਲ ਸ਼ੇਪ ਰੈਡੀ ਕੀਤੀ ਹੋਈ ਆ। ਇਹਦੇ ਨਾਲ ਜਿਹੜੀ ਸਲਵਾਰ ਆ ਉਹ ਬਿਲਕੁਲ ਸਟ੍ਰੇਟ ਤਿਆਰ ਕੀਤੀ ਹੋਈ ਆ, ਠੀਕ ਹੈ, ਜਮਾ ਸਿੱਧੀ ਸਲਵਾਰ। ਵੈਸੇ ਇਹਨਾਂ ਨੇ ਫਾਰਸੀ ਸਲਵਾਰ ਕਿਹਾ ਸੀਗਾ, ਤਾਂ ਮੈਂ ਇਹਨਾਂ ਨੂੰ ਪ੍ਰੈਫਰ ਕੀਤਾ ਵੀ ਫਾਰਸੀ ਸਲਵਾਰ ਇੰਨੀ ਸੋਹਣੀ ਨਹੀਂ ਲੱਗਦੀ, ਵੀ ਤੁਸੀਂ ਸਟ੍ਰੇਟ ਸਲਵਾਰ ਬਣਾਓ, ਕਿਉਂਕਿ ਫਾਰਸੀ ਤੇ ਸਟ੍ਰੇਟ ਸਲਵਾਰ ਦੇ ਵਿੱਚੋਂ ਮੈਨੂੰ ਲੱਗਦਾ ਹੁੰਦਾ ਵੀ ਸਟ੍ਰੇਟ ਸਲਵਾਰ ਜ਼ਿਆਦਾ ਸੋਹਣੀ ਆ, ਫਾਰਸੀ ਮੈਂ ਲਾਈਕ ਨਹੀਂ ਕਰਦੀ ਮੈਂ ਵੀ ਖੁਦ। ਤੇ ਇਹਦੇ ਨਾਲ ਦੁਪੱਟੇ ਆ ਜਿਹੜੇ ਉਹ ਵੀ ਦਿਖਾਉਣੀ ਆ ਮੈਂ ਤੁਹਾਨੂੰ। ਇਹ ਚਾਰ ਸੂਟ ਆਪਾਂ ਰੈਡੀ ਕੀਤੇ ਆ, ਠੀਕ ਹੈ। ਇਹਦੇ ਨਾਲ ਦੁਪੱਟੇ ਬਲੈਕ ਕਲਰ ਦੇ ਰੈਡੀ ਕੀਤੇ ਆ। ਆ ਲਓ ਦੇਖੋ, ਦੁਪੱਟਿਆਂ ਦੇ ਉੱਪਰ ਇਦਾਂ ਆਪਾਂ ਪੈਚ ਲਗਾਏ ਹੈਗੇ ਬਲੈਕ ਕਲਰ ਦੇ, ਠੀਕ ਹੈ। ਇਦਾਂ ਆਹ ਦੁਪੱਟੇ ਰੈਡੀ ਕੀਤੇ ਇਹਦੇ ਨਾਲ, ਦੇਖੋ।
ਇਹ ਰੈੱਡ ਨਾ ਬਲੈਕ ਆ ਦੁਪੱਟਾ?
ਹਾਂਜੀ ਹਾਂ, ਇਹ ਕੰਟਰਾਸਟ ਬਣਾਇਆ ਕਲਾਇੰਟ ਨੇ ਬਣਾਇਆ ਆਪਦਾ ਕੰਟਰਾਸਟ, ਰੈੱਡ ਦੇ ਨਾਲ ਬਲੈਕ, ਇਹਦੇ ਨਾਲ ਮਹਿਰੂਨ ਨਾਲ ਇਹ ਕੰਟਰਾਸਟ ਬਣਾਇਆ ਗਾ। ਇੱਕ ਉਹਨਾਂ ਨੇ ਬਣਾਇਆ ਗਾ ਮਹਿੰਦੀ ਸੂਟ, ਆਹ ਵਾਲਾ, ਸਟਿਚਿੰਗ ਸੇਮ ਰੱਖੀ ਆ, ਦੁਪੱਟੇ ਦੇ ਉੱਪਰ ਇਦਾਂ ਲਗਾਇਆ ਗਾ ਮਹਿੰਦੀ, ਨੀਚੇ ਮਹਿੰਦੀ ਕੱਪੜਾ ਲਗਾਇਆ ਗਾ ਦੁਪੱਟੇ ਤੇ ਇਸ ਤਰੀਕੇ ਨਾਲ, ਠੀਕ ਹੈ।
ਹੂੰ।
ਇਦਾਂ ਲੱਗਿਆ ਹੋਇਆ ਗਾ। ਇਹ ਮਹਿੰਦੀ ਆ, ਮਹਿੰਦੀ ਸੂਟ ਵੀ ਦਿਖਾਉਣੀ ਆ ਮੈਂ ਤੁਹਾਨੂੰ।
ਪੜ੍ਹਨ ਆਉਣਾ ਇਹਨਾਂ ਨੇ ਅੱਜ। ਬਣਾਏ ਸੇਮ ਸਟਾਈਲ ਹੀ ਆ, ਗੋਲ ਘੇਰੇ ਵਾਲੇ ਸਾਰੇ ਇੱਕੋ ਜਿਹੇ।
ਇੱਕੋ ਕਲਾਇੰਟ ਦੇ ਸਾਰੇ?
ਹਾਂ, ਸੇਮ ਸਟਾਈਲ। ਆਹ ਵਾਲੇ ਸੂਟ ਸੀਗੇ, ਰੈਡੀ ਹੋਏ ਸੀਗੇ, ਠੀਕ ਹੈ। ਤੇ ਇੱਕ ਆਪਣੇ ਕੋਲ ਬਹੁਤ ਸੋਹਣੀ ਸ਼ਰਟ ਜਿਹੜੀ ਹੈਗੀ ਆ ਹੈਂਡ ਵਰਕ ਵਾਲੀ ਰੈਡੀ ਹੋਈ ਆ, ਉਹ ਮੈਂ ਤੁਹਾਨੂੰ ਦਿਖਾ ਦਾਂ। ਕੱਟ ਪਿਆ ਹੋਇਆ ਉਹਦੇ ਵਿੱਚ, ਠੀਕ ਹੈ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਇਹਦੇ ਵਿੱਚ ਆਪਾਂ ਕੱਟ ਪਾਇਆ ਹੋਇਆ, ਬਲੈਕ ਨਾਲ ਦਾ ਸੂਟ ਹੈ ਇਹ, ਠੀਕ ਹੈ। ਇਹ ਤੇ ਜਿਹੜਾ ਹੈਗਾ ਗਾ ਘੇਰੇ ਤੇ ਵਰਕ, ਸੈਂਟਰ ਦੇ ਵਿੱਚ ਕੱਟ ਪਾਇਆਗਾ, ਚਾਕ ਰੱਖੇ ਹੋਏ ਆ, ਬਾਹਾਂ ਬੈਲ ਸ਼ੇਪ ਆ, ਬਾਹਾਂ ਤੇ ਵਰਕ, ਤੇ ਜਿਹੜਾ ਹੈਗਾ ਗਾ ਨੈਕ ਹੈਗਾ ਉਹ ਸੇਮ ਹੀ ਤਿਆਰ ਕੀਤਾ ਹੋਇਆ ਬਲੈਕ ਨਾਲ ਦਾ, ਠੀਕ ਹੈ। ਜਾਰਜਟ ਤੇ ਬਣਿਆ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਐਨੀ ਕਲਰ, ਕੋਈ ਵੀ ਕਲਰ ਕੰਟਰਾਸਟ ਤੇ ਬਣਾ ਸਕਦੇ ਹੋ, ਉਹ ਤੁਹਾਡੀ ਚੋਇਸ ਆ ਵੀ ਤੁਸੀਂ ਕਿੱਦਾਂ ਬਣਾਉਣਾਗਾ, ਕਿੱਦਾਂ ਕਰਨਾ, ਠੀਕ ਹੈ। ਤੇ ਇੱਕ ਆਪਣੇ ਕੋਲ ਔਰੇਂਜ ਸੂਟ ਰੈਡੀ ਹੋਏ ਹੈ ਜੀ, ਠੀਕ ਹੈ। ਉਹ ਆਹ ਸ਼ਰਟ ਹੈ ਜੀ, ਆਹ ਨੈਕ ਤੇ ਵਰਕ ਆ, this one, ਆਹ ਨੈਕ ਤੇ ਵਰਕ ਆ, ਮਸ਼ੀਨ ਵਰਕ ਆ ਜਾਰਜਟ ਤੇ, ਤੇ ਆਹ ਹੈਗਾ ਘੇਰੇ ਤੇ, ਆਹ ਘੇਰੇ ਤੇ ਵਰਕ ਆ, ਆਹ ਨੈਕ ਤੇ ਵਰਕ ਆ, ਠੀਕ ਹੈ। ਤੇ ਆਹ ਹੈਗਾ ਬਾਜੂ ਤੇ ਵਰਕ, ਆਹ ਵਾਲਾ ਹੈਗਾ ਬਾਹਾਂ ਤੇ ਵਰਕ, ਠੀਕ ਹੈ। ਤੇ ਇਹਦੀ ਸਲਵਾਰ ਤੇ ਵੀ ਆਹ ਵਾਲਾ ਹੈਗਾ ਸਲਵਾਰ ਤੇ ਵਰਕ, this one, ਆਹ ਸਲਵਾਰ ਤੇ ਵਰਕ ਆ, ਠੀਕ ਹੈ। ਤੇ ਆਹ ਹੈਗਾ ਬਾਜੂ ਤੇ ਵਰਕ, ਬਹੁਤ ਸੋਹਣਾ ਪੀਸ ਬਣਿਆ ਇਹ ਵੀ। ਦੋ ਸੂਟ ਇੱਕੋ ਜਿਹੇ ਬਣਵਾਏ ਨੇ ਕਲਾਇੰਟ ਨੇ, ਠੀਕ ਹੈ। ਤੇ ਆਹ ਮੈਂ ਤੁਹਾਨੂੰ ਦਿਖਾਇਆ ਸੀਗਾ ਵੀ ਆਹ ਉੱਪਰ ਨੈਕ ਤੇ ਆ ਗਿਆ ਤੇ ਨੀਚੇ ਘੇਰੇ ਤੇ ਆ ਗਿਆ। ਬਾਕੀ ਜਦੋਂ ਇਹ ਸੂਟ ਬਣ ਗਏ, ਰੈਡੀ ਹੋ ਗਏ, ਬਹੁਤ ਸੋਹਣੇ ਤਿਆਰ ਹੋਣੇ ਆ, ਉਦੋਂ ਮੈਂ ਤੁਹਾਨੂੰ ਫਿਰ ਇਹ ਵੀਡੀਓ ਦੇ ਵਿੱਚ, ਫੋਟੋਜ਼ ਦੇ ਵਿੱਚ ਦਿਖਾ ਦੂੰਗੀ ਵੀ ਕਿੱਦਾਂ ਤਿਆਰ ਹੋਣੇ ਆ। ਇਹ ਜਾਰਜਟ ਤੇ ਬਣੇ ਹੋਏ ਆ, ਤੁਸੀਂ ਇਹਨੂੰ ਗਰਮੀਆਂ ਦੇ ਵਿੱਚ ਵੀ ਪਾ ਸਕਦੇ ਹੋ, ਠੀਕ ਹੈ ਬਈ। ਕੱਟ ਦਿਓ ਇੱਕ ਵਾਰੀ,
ਚੱਲ।
ਕਿੰਨੀ ਪਤਲੀ ਕੁੜੀ।
ਚੱਲ।
ਇੱਕ ਆਪਣੇ ਕੋਲ ਆਹ ਵਾਲਾ ਸਿਲਕ ਦੇ ਉੱਤੇ ਨਵਾਂ ਡਿਜ਼ਾਈਨ ਰੈਡੀ ਹੋਇਆ, ਠੀਕ ਹੈ। ਘੇਰੇ ਤੇ ਵਰਕ ਆ ਬਾਈ ਤੇ ਬਾਹਾਂ ਤੇ ਵਰਕ ਆ, ਤੁਸੀਂ ਦੇਖ ਲਓ। ਘੇਰੇ ਤੇ ਵਰਕ ਆ, ਜ਼ੂਮ ਕਰਕੇ ਦਿਖਾ ਦਿਓ ਪਲੀਜ਼। ਘੇਰੇ ਤੇ ਵਰਕ ਆ ਤੇ ਬਾਹਾਂ ਤੇ ਵਰਕ ਆ, ਠੀਕ ਹੈ। ਤੇ ਆਹ ਨੈਕ ਦੇ ਉੱਤੇ ਬਟਨ ਵਗੈਰਾ ਲਗਾ ਕੇ ਚੀਜ਼ ਬਣਾਈ ਹੋਈ ਆ, ਤੇ ਜਿਹੜਾ ਹੈਗਾ ਚਾਕ ਉਹਦੇ ਅੱਗੇ ਪਿੱਛੇ ਟਿਸ਼ੂ ਲੱਗੇ ਹੋਏ ਆ। ਇਹਦੇ ਨਾਲ ਜਿਹੜੀ ਹੈਗੀ ਆ ਕਰੀਮ ਕਲਰ ਦੀ ਬਾਟਮ ਆ, ਠੀਕ ਆ, ਉਹਦੇ ਵਿੱਚ ਵੀ ਆਪਾਂ ਇਦਾਂ ਟਿਸ਼ੂ ਲਗਾਇਆ ਹੋਇਆਗਾ, ਠੀਕ ਹੈ। ਰੈਡੀ ਕੀਤੀ ਹੋਈ ਆ ਸਟ੍ਰੇਟ ਬਾਟਮ। ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਜੇ ਰੈਡੀ ਕਰਨਾਗਾ। ਇਸ ਤੋਂ ਬਾਅਦ ਤੁਸੀਂ ਆਹ ਵਾਲਾ ਮੇਰਾ ਡਿਜ਼ਾਈਨ ਦੇਖੀ ਹੋਇਆ ਸਾਰਿਆਂ ਨੇ, ਆਹ ਵਾਲਾ ਡਿਜ਼ਾਈਨ ਵੀ ਇੱਕ ਸੂਟ ਆਪਾਂ ਹੋਰ ਰੈਡੀ ਕੀਤਾਗਾ, ਠੀਕ ਆ। ਅੱਜ ਆਪਾਂ ਇਹ ਡਿਸਪੈਚ ਕਰਨਾਗਾ। ਦੇਖੋ, ਇਹ ਤੁਸੀਂ ਸਾਰਿਆਂ ਨੇ ਚੈੱਕ ਕੀਤੀ ਹੋਏਗਾ ਕਿ ਕਿੰਨਾ ਪਿਆਰਾ ਡਿਜ਼ਾਈਨ ਸੀ, ਤੁਸੀਂ ਬਹੁਤ ਪਿਆਰ ਦਿੱਤਾ ਸੀ ਇਹ ਵਾਲੇ ਡਿਜ਼ਾਈਨ ਨੂੰ। ਠੀਕ ਹੈ ਜੀ, thank you so ਮੱਚ ਇਹਦੇ ਲਈ ਵੀ। ਤੇ ਇਹ ਵਾਲੇ ਸੀਗੇ ਆਪਣੇ ਅੱਜ ਦੇ ਡਿਜ਼ਾਈਨ ਜਿੰਨੇ ਵੀ ਸੀਗੇ, ਠੀਕ ਆ। ਮੈਨੂੰ ਇਦਾਂ ਸੀਗਾ ਜੋ ਵੀ ਨਵੀਂ ਚੀਜ਼ ਆਪਾਂ ਰੈਡੀ ਕਰਦੇ ਆ, ਨਵੇਂ ਸੂਟ ਆਪਣੇ ਕੋਲ ਰੈਡੀ ਹੁੰਦੇ ਆ, ਤਾਂ ਉਹ ਮੈਂ ਤੁਹਾਨੂੰ ਦਿਖਾ ਦਿਆ ਕਰਾਂ। ਜਿਨ੍ਹਾਂ ਨੇ ਵੀ ਉਹਨਾਂ ਚੋਂ ਦੇਖ ਕੇ ਕੋਈ ਆਰਡਰ ਕਰਨਾ ਹੁੰਦਾ ਤਾਂ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ। ਤੇ ਫਾਰਸੀ ਸਲਵਾਰ ਮੈਂ ਆਪਣੇ ਬੁਟੀਕ ਤੇ ਨਹੀਂ ਬਣਾਉਂਗੀ, ਮੈਨੂੰ ਨਹੀਂ ਵਧੀਆ ਲੱਗਦੀ। ਹਾਂ, ਕਿਸੇ ਨੇ ਬਣਾਉਣੀ ਹੈ ਬਣਵਾ ਸਕਦੇ ਹੋ, ਬਸ ਮੈਂ ਨਹੀਂ ਆਪਦੇ ਲਈ ਬਣਾਉਂਗੀ, ਤਾਈਓ ਮੈਂ ਸਟ੍ਰੇਟ ਸਲਵਾਰ ਹੀ ਪ੍ਰੈਫਰ ਕਰਦੀ ਹਾਂ। ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਬਣਾ ਸਕਦੇ ਹੋ। ਇਹ ਸੀਗਾ ਬਈ ਆਪਣਾ ਅੱਜ ਦਾ ਬਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ। Bye bye.